ਜਿੰਨੀਆਂ ਵੀ ਪਾਰਟੀਆਂ, ਉਹ ਕਿਸ ਉਹਨਾਂ 'ਚ ਕੋਈ ਵੀ ਪਾਣੀ ਬਾਰੇ ਤਾਂ ਗੱਲ ਹੀ ਨਹੀਂ ਕਰ ਰਹੀ ਵੀ ਪੀਣ ਵਾਲੇ ਪਾਣੀ ਦਾ ਸੰਕਟ ਕਿੱਡਾ ਬੜਾ ਆਉਣ ਵਾਲਾ। ਸਾਲ ਦੋ ਸਾਲ ਚ ਮੈਨੂੰ ਲੱਗਦੀ ਹੈ ਬਹੁਤ ਭਾਰੀ ਆ ਜਾਣਾ, ਸਾਰਾ ਪਾਣੀ ਗਿਆ ਸਾਡਾ।
ਠੀਕ ਹੈ।
ਕਿਸਾਨ ਦੀ ਮਜਬੂਰੀ ਆ, ਉਹਨੂੰ ਜੀਰੀ ਲਾਉਣੀ ਪੈਣੀ ਹੈ ਅਗਲੇ ਸਾਲ। ਤਾਂ ਚੱਲ ਵੈਸੇ ਵੀ ਇਹਨਾਂ ਨੇ ਮੈਨੂੰ ਲੱਗਦੀ ਹੈ ਖਰੀਦਣੀ ਖਰੂਦਣੀ ਹੈ ਨਹੀਂ, ਪਰ ਇੱਕ ਜੇ ਮੰਨ ਲਓ ਉਹ ਲਾਉਂਦਾ, ਉਹ ਪਾਣੀ ਫਿਰ ਆਪਣਾ ਪਾਣੀ ਵੀ ਜਾਂਦਾ। ਜੇ ਨਹੀਂ ਲਾਉਂਦਾ ਕਿਸਾਨ ਤਾਂ ਵੀ ਮਰਦਾ, ਜੇ ਲਾਉਂਦਾ ਤਾਂ ਵੀ ਮਰਦਾ। ਜਾਣੀ ਲੀਡਰ ਬੱਚਿਆਂ ਵਾਂਗੂ ਲੜਦੇ ਆ। ਆਮ ਤੌਰ ਤੇ ਇਹ ਕਿਹਾ ਜਾਂਦਾ ਵੀ ਜਿਹੜਾ ਸੰਗੀਤ ਹੈ ਨਾ, ਇਹਨੇ ਇਹਨੇ ਬੱਚੇ ਵਿਗਾੜਤੇ, ਯੂਥ ਵਿਗਾੜਤਾ ਗੀਤਾਂ ਨੇ। ਤੇ ਜਦੋਂ ਹੁਣ ਇੱਕ ਨੇਤਾ ਦੂਜੇ ਨੂੰ ਕਹਿੰਦਾ ਵੀ ਮੈਂ ਠੋਕ ਦੂੰ, ਸਰਕਾਰ ਆਏ ਤੇ ਤੁੰਨ ਦੂੰ, ਚੱਕ ਦੂੰ, ਤੇ ਇਹਦੇ ਨਾਲ ਹੀ ਯੂਥ ਵਿਗੜਦਾ ਹੁਣ। ਇਹ ਕੀ ਮੈਸੇਜ ਦੇ ਰਹੇ? ਮਤਲਬ ਜਿਹੜੇ ਤੁਹਾਨੂੰ ਲੀਡ ਕਰਨ ਵਾਲੇ ਆ, ਉਹ ਮਤਲਬ ਇੱਕ ਦੂਜੇ ਨੂੰ ਇਹ ਕਹਿ ਰਹੇ ਵੀ ਠੋਕ ਦਾਂਗੇ। ਕਾਹਦੇ ਲਈ? ਕਿ ਜਿਹਦੀ ਸਰਕਾਰ ਬਣ ਗਈ ਉਹਦੇ ਕੋਲ ਫਿਰ ਫੋਰਸ ਹੋਊਗੀ, ਫਿਰ ਉਹ ਦੂਜੇ ਨੂੰ ਦੱਬ ਲੂਗਾ। ਜੇ ਲੜਨ ਦਾ ਸ਼ੌਕ ਆ, ਉਹੀ ਟਾਈਮ ਬੰਨ ਕੇ ਲੜ ਲੋ ਇਕੱਲੇ ਨੂੰ ਇਕੱਲਾ।